ਇੱਕ ਪਾਸੇ ਤੇ ਪਹਿਲਾਂ ਤਾਂ ਇਹਨਾਂ ਨੇ ਤਰੀਕ ਹੀ ਦੇ ਦਿੱਤੀ ਸੀਗੀ ਕਿ ਇਸ ਤਰੀਕ ਤੱਕ ਅਸੀਂ ਜਿਹੜਾ ਪੰਜਾਬ ਆ ਉਹ ਨਸ਼ਾ ਮੁਕਤ ਕਰ ਦੇਣਾ। ਫਿਰ ਚਲੋ ਉਹ ਥੋੜ੍ਹਾ ਥੋੜ੍ਹਾ ਖਿਲਾਰ ਕੇ ਜੇ ਢੈਲਾ ਢੈਲਾ ਜਿਹਾ ਕਰਕੇ ਗੱਲ ਕਰਤੀ ਵੀ ਐਂ ਕਰ ਲਾਂਗੇ, ਐਂ ਕਰ ਲਾਂਗੇ ਜੀ, ਆਹ ਮੁਹਿੰਮ ਹੋ ਗਈ, ਆਹ ਹੋ ਗਿਆ। ਅਤੇ ਹੁਣ ਡਾਕਟਰ ਬਲਬੀਰ ਸਿੰਘ ਜੀ ਉਹ ਵੀ ਕਹਿੰਦੇ ਵੀ ਇੱਕ ਨਸ਼ਾ ਮੁਕਤ ਕੇਂਦਰ ਦੇ ਵਿੱਚ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅਚਾਨਕ ਪਹੁੰਚੇ। ਉੱਥੇ ਜਿਹੜੀਆਂ ਗੱਲਾਂ ਉਹ ਕਰ ਰਹੇ ਆ ਜਾਂ ਗੱਲਾਂ ਕਹਿ ਰਹੇ ਆ, ਉਸ ਤੋਂ ਤੇ ਆਪ ਹੀ ਲੱਗ ਰਿਹਾ ਵੀ ਭਾਈ ਅਜੇ ਤੇ ਨਸ਼ਾ ਮੁਕਤੀ ਵਾਲਾ ਕੰਮ ਨੇੜੇ ਤੇੜੇ ਵੀ ਨਹੀਂ ਹੈਗਾ।
ਮਾਨ ਸਾਹਿਬ ਹੋਰਾਂ ਨੇ ਕੁਝ ਦਿਨ ਪਹਿਲਾਂ ਇਹ ਕਿਹਾ ਸੀਗਾ ਕਿ 99% ਨਸ਼ਾ ਖਤਮ ਹੋ ਗਿਆ।
ਹੂੰ
ਹੁਣ ਸਿਹਤ ਮੰਤਰੀ ਕਹਿੰਦੇ ਨੇ ਕਿ ਭਾਈ ਕਿੱਥੇ ਖਤਮ ਹੋ ਗਿਆ?
ਹੂੰ
4 ਪਿੰਡਾਂ ਦੀ ਮੇਰੇ ਕੋਲ ਰਿਪੋਰਟ ਆ, ਉੱਥੇ ਦੱਸਦੇ ਆ ਕਿ ਨਸ਼ਾ ਮੁਕਤ ਹੋ ਗਏ ਨੇ ਪਿੰਡ। ਤੇ ਕਹਿੰਦੇ ਕਿ ਜੇ ਨਸ਼ਾ ਮੁਕਤ ਹੋਏਗਾ ਬਈ ਨਸ਼ਾ ਛਡਾਊ ਕੇਂਦਰਾਂ ਦੇ ਬਾਹਰ ਲਾਈਨਾਂ ਲੱਗ ਜਾਣਗੀਆਂ, ਸਾਡੇ ਕੋਲ ਤਾਂ ਓਨੇ ਹੀ ਆ।
ਹੂੰ
ਅਰੇ ਬਾਈ ਮੈਂ ਕਹਿੰਦਾ ਡਾਕਟਰ ਬਲਬੀਰ ਨੂੰ ਸੱਦੋ ਓਏ ਕਿਸੇ ਪੰਚਾਇਤ ਦੇ ਵਿੱਚ। ਡਾਕਟਰ ਬਲਬੀਰ ਨੂੰ ਕੋਈ ਗੋਲਡ ਦਾ ਨਹੀਂ, ਸਿਲਵਰ ਦਾ ਨਹੀਂ, ਕਾਂਸੇ ਦਾ ਤਗਮਾ ਹੀ ਪਾ ਦਿਓ, ਐਡਾ ਸੱਚਾ ਇਨਸਾਨ ਯਾਰ।
ਜੀ, ਬਿਲਕੁਲ, ਇੰਨਾ ਸੱਚ ਨਾ ਬੋਲ, ਪਰ ਸੱਚ ਬੋਲ ਦਿੱਤਾ।
ਮੈਂ ਕਹਿੰਦਾ ਭਾਈ ਪ੍ਰਭੂ ਤੁਸੀਂ ਤੇ ਵਾਕਿਆ ਯਾਰ ਕਮਾਲ ਕਰ ਦਿੱਤੀ ਆ।
ਜੀ।
ਤੇ ਮੈਂ ਕਹਿੰਦਾ ਕਿ ਬਈ ਹਨੇਰੀਆਂ 'ਚ ਦੀਵਾ ਬਲ ਉੱਠਿਆ ਸਰ
ਸੱਚੀ ਬੋਲਦਾ ਹੀ ਨਹੀਂ ਕੋਈ, ਪਤਾ ਨਹੀਂ ਕਿਵੇਂ ਕੋਈ ਬੋਲ ਗਿਆ।
ਆ ਤੇ ਓ ਹੋ ਹੋ। ਮੈਂ ਕਹਿੰਦਾ ਕਿ ਬਈ ਇਹ ਤੇ ਮੇਰੇ ਖਿਆਲ ਦੇ ਨਾਲ ਸਨਮਾਨ ਕਰ ਦੇਣਾ ਚਾਹੀਦਾ ਸਿਵਲ ਸੁਸਾਇਟੀ ਵੱਲੋਂ ਕਿ ਬਈ ਸ਼ੁਕਰੀਆ ਸ਼ੁਕਰੀਆ ਕਿ ਕੋਈ ਤੇ ਬੋਲਿਆ ਸਰ, ਕੋਈ ਤੇ ਸੱਚ ਨੂੰ ਗਾਂਹ ਲੈ ਕੇ ਵਧਿਆ।
ਹੂੰ ਜੀ। ਹੂੰ
ਉਹ ਕਹਿੰਦੇ ਕਿ ਸਾਡੇ ਕੋਲ ਜਿੰਨੇ ਪਹਿਲਾਂ ਰਜਿਸਟਰਡ ਸੀ ਓਨੇ ਰਜਿਸਟਰਡ ਆ। ਮਤਲਬ ਆ ਕਿ ਬਲਡੋਜ਼ਰ ਕਾਰਵਾਈ, FIR ਕਾਰਵਾਈ, ਜੇਲ੍ਹਾਂ ਭਰੋ ਕਾਰਵਾਈ, ਸਭ ਕੁਝ ਮਿੱਟੀ, ਸਭ ਕੁਝ ਕਹਿ ਲਓ ਕਿ ਨਾਕਾਫੀ।
ਹੂੰ ਹੂੰ
ਮੈਂ ਨਹੀਂ ਕਹਿ ਰਿਹਾ, ਡਾਕਟਰ ਬਲਬੀਰ ਕਹਿ ਰਹੇ ਨੇ। ਕਰੋ ਗੱਲ ਇਹਨਾਂ ਨਾਲ, ਦਿਓ ਚੈਲੰਜ ਹੁਣ ਇਹਨਾਂ ਨੂੰ।
ਜੀ। ਇਹ ਵੀ ਤੁਹਾਡਾ ਹੀ ਹੈ।
ਤੁਸੀਂ ਡਿਬੇਟ ਬਹੁਤ ਖੇਡਦੇ ਹੋ ਨਾ ਮਾਨ ਸਾਹਿਬ, ਆਪਸ 'ਚ ਵੀ ਖੇਡ ਲਓ।
ਹੂੰ
ਕਈ ਵਾਰ ਕੀ ਹੁੰਦਾ ਸੀਗਾ ਕਿ ਮਤਲਬ ਜ਼ਿਆਦਾ ਖਿਡਾਰੀ ਆ ਜਾਂਦੇ ਸੀ ਨਾ ਕਬੱਡੀ ਦੀ ਪ੍ਰੈਕਟਿਸ ਕਰਦੇ, ਤੇ ਅਸੀਂ ਕਹਿੰਦੇ ਆਪੋ ਵਿੱਚ ਦੋ ਟੀਮਾਂ ਬਣਾ ਲਓ,
ਹੂੰ ਜੀ।
ਆਪੋ ਵਿੱਚ ਦੋ ਟੀਮਾਂ ਬਣਾ ਕੇ ਖੇਡ ਲਓ। ਅੱਜ ਤੁਸੀਂ ਆਪੋ ਵਿੱਚ ਦੋ ਟੀਮਾਂ ਬਣਾ ਕੇ ਡਿਬੇਟ ਕਰੋ ਨਾ, ਨਜ਼ਾਰਾ ਹੀ ਆ ਜਾਵੇ।
ਹੂੰ
ਇੱਕ ਮਿਸਾਲ ਕਾਇਮ ਕਰ ਦਿਓ ਕਿ ਸਿਹਤ ਮੰਤਰੀ ਸਹੀ ਕਹਿ ਰਹੇ ਨੇ ਜਾਂ ਮੁੱਖ ਮੰਤਰੀ ਸਹੀ ਕਹਿ ਰਹੇ ਨੇ।
ਕਿਆ ਬਾਤ।
ਉਹ ਕਹਿ ਰਿਹਾ ਕਿ ਝੁੱਗੇ ਚੋਂ 4 ਪਿੰਡ ਨਸ਼ਾ ਮੁਕਤੀ ਦਾ ਦਾਅਵਾ ਕਰਦੇ, ਇਹ ਕਹਿੰਦੇ ਕਿ 99% ਨਸ਼ਾ ਮੁੱਕ ਗਿਆ।
ਹੂੰ ਜੀ।
ਸਰ ਅਸੀਂ ਦੋਹਾਂ ਨੂੰ ਬੜੀ ਇੱਜ਼ਤ ਦਿੰਦੇ ਆ, ਪਰ ਦੋਹਾਂ ਦਾ ਹੁਣ ਬਾਈ ਯਕੀਨ ਕਿਹਦਾ ਕਰੀਏ, ਕਿਸ ਦਾ ਯਕੀਨ ਕਰੀਏ ਸਰ?
ਹੂੰ
ਤੋ ਇਹ ਤੇ ਹੁਣ ਤੁਸੀਂ ਆਪਸ ਦੇ ਵਿੱਚ ਤੈਅ ਕਰੋ ਕਿ ਕਿਸ ਦਾ ਯਕੀਨ ਕੀਤਾ ਜਾਵੇ।
ਹੂੰ
ਪਰ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਮਾਨ ਸਾਹਿਬ ਜੋ ਦਾਅਵਾ ਪੇਸ਼ ਕਰ ਰਹੇ ਆ, ਉਸ ਦਾਅਵੇ ਤੋਂ ਬਿਲਕੁਲ ਉਲਟ ਡਾਕਟਰ ਬਲਬੀਰ ਜੀ ਦਾ ਦਾਅਵਾ ਹੈ।
ਜੀ। ਹੂੰ
ਗੱਲ ਇਹ ਆ ਕਿ ਤਾਂ ਹੁਣ ਫਸ ਗਿਆ ਤੇ ਬਹੁਤ, ਮੈਂ ਕਹੂੰਗਾ ਕਿ ਤੰਦੂਰ 'ਚ ਬਿੱਲਾ ਫਸਣ ਵਾਲੀ ਗੱਲ ਹੈ।
ਹੂੰ। ਉਹਨਾਂ ਤੇ ਕੋਈ ਕਾਰਵਾਈ ਨਾ ਹੋ ਜਾਏ ਬਸ, ਮੈਨੂੰ ਤਾਂ ਇਹ ਹੈ ਵੀ ਉਹਨਾਂ ਨੇ ਕਹਿਣਾ ਵੀ ਤੁਸੀਂ ਕਿਉਂ ਬੋਲਿਆ।
ਹਾਂਜੀ, ਨਹੀਂ ਨਹੀਂ, ਉਹ ਬਹੁਤ ਸੀਨੀਅਰ ਨੇ, ਬਹੁਤ ਸੀਨੀਅਰ ਨੇ ਸਾਹਿਬ, ਬਹੁਤ ਇੱਜ਼ਤ ਰਸੂਖ ਹੈ ਉਹਨਾਂ ਦਾ।
ਹੂੰ। ਜੀ।
ਇਹੀ ਕਾਰਨ ਹੈ ਕਿ ਸਜ਼ਾ ਹੋਣ ਦੇ ਬਾਵਜੂਦ, ਸਜ਼ਾ ਇਹਨਾਂ ਦੀ ਸਟੇ ਹੋਈ ਵੀ ਆ, ਇਹਨਾਂ ਨੂੰ ਮੰਤਰੀ ਮੰਡਲ ਚ ਲਿਆ ਗਿਆ ਸੀਗਾ ਸਰ।
ਹੂੰ।
ਗੱਲ ਆਂਦੇ ਹੁੰਦੇ ਆ ਕਿ ਕੱਟਾ ਕਿੱਲੇ ਦੇ ਸਿਰ ਤੇ ਟਿੰਗੜਦਾ।
ਹੂੰ।
ਇਹ ਤੇ ਛੇਤੀ ਕੀਤਾ ਗੱਲ ਵੀ ਨਹੀਂ ਕਰਦੇ, ਜੇ ਤੁਸੀਂ ਫੋਨ ਫਾਨ ਕਰੋਗੇ ਤਾਂ ਇਹਨਾਂ ਦੇ ਹੋਰ ਹੀ ਹਿਸਾਬ ਚੱਕਦੇ ਹੁੰਦੇ ਆ। ਇੱਕ ਵਾਰੀ ਮੈਂ ਵਰਸ਼ਨ ਲੈਣਾ ਸੀਗਾ ਇਹਨਾਂ ਦਾ, ਤਾਂ ਮੈਨੂੰ ਸਿਫਾਰਿਸ਼ ਪਾਉਣੀ ਪਈ ਸੀਗੀ ਕਿ ਸਾਹਿਬ ਫੋਨ ਚੱਕੋ ਤੇ ਇਹਦੇ ਤੇ ਟਿੱਪਣੀ ਕਰੋ ਜੀ।
ਜੀ। ਜੀ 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 ਮਿੰਟੂ ਜੀ, ਉਹ ਪਿੰਦਰ ਢਿੱਲੋਂ ਜੀ ਕਹਿ ਰਹੇ ਨੇ ਕਿ ਮਲੇਰਕੋਟਲਾ ਆ ਜਾਓ, ਕਹਿੰਦੇ ਇੱਥੇ ਦੇਖ ਲਓ ਨਸ਼ਾ ਮੁਕਤ ਪੰਜਾਬ। ਮੈਨੂੰ ਲੱਗਦਾ ਵੀ ਇੰਨੀ ਦੂਰ ਜਾਣ ਦੀ ਜ਼ਰੂਰਤ ਹੀ ਨਹੀਂ।
ਨਹੀਂ ਸਰ, ਮਲੇਰਕੋਟਲਾ ਕਿਉਂ? ਆਪੋ ਆਪਣੀ ਗਲੀ 'ਚ ਦੇਖੋ, ਆਪੋ ਆਪਣੇ ਮਹੱਲੇ 'ਚ ਦੇਖੋ, ਕਿੱਥੇ ਮਲੇਰਕੋਟਲਾ, ਕਿੱਥੇ ਮਲੋਟ।
ਹਾਂ ਬਿਲਕੁਲ, ਇੰਨੀ ਦੂਰ ਜਾਣ ਦੀ ਕੀ ਲੋੜ ਹੈ। ਹੂੰ।
ਠੀਕ ਹੈ ਜੀ, ਸਾਰੇ ਪਾਸੇ ਉਹ ਹਾਲ। ਮੇਰੇ ਪਿੰਡ ਆ ਕੇ ਦੇਖ ਲਓ, ਆਪਾਂ ਤੇ ਸਾਰੇ ਪੰਜਾਬ ਦੇ ਕੰਟੈਕਸਟ 'ਚ ਗੱਲ ਕਰਦੇ ਹਾਂ ਜੀ।
ਕਿਤੇ ਵੀ ਤੁਸੀਂ ਤੁਸੀਂ ਕੱਲ੍ਹ ਦੱਸ ਰਹੇ ਸੀ, ਉਹ ਗੱਲ ਮੈਂ ਵੇਖੀ ਵੀ ਇੱਥੇ ਮੋਟਰਸਾਈਕਲ ਤੇ ਕਈ ਵਾਰੀ ਐਂ ਆਠੇ ਪਾਉਂਦੇ ਜਾਂਦੇ ਹੁੰਦੇ ਨੇ।
ਆਠੇ ਸਰ, ਉਹ ਤਾਂ ਮਤਲਬ ਜੇ ਤੁਸੀਂ ਕਿਤੇ ਉਹਨਾਂ ਤੋਂ ਆਪਣਾ ਬਚਾ ਲਿਆ, ਮਤਲਬ ਉਹ ਨਹੀਂ ਬਚੇ, ਤੁਸੀਂ ਆਪਣਾ ਬਚਾ ਲਿਆ ਤਾਂ ਐਂ ਵਹਿੰਦੇ ਆ।
ਹੂੰ। ਉਹ ਨਹੀਂ ਬਚੇ ਜੀ।
ਅੱਛਾ, ਹੁਣ ਟੋਪੀ ਟਾਪੀ ਤੇ ਮੈਂ ਵੀ ਲੈ ਕੇ ਰੱਖਦਾ, ਮੈਂ ਕਹਾਂ ਪੁੱਠੀ ਟੋਪੀ ਸਟਾਈਲ ਸਾਡੇ ਉਹ ਨਾ ਪੁਰਾਣੇ ਯਾਰ ਨਹੀਂ ਛੱਡੇ, ਪੁਰਾਣੇ ਸਟਾਈਲ ਨਹੀਂ ਛੱਡੇ।
ਹੂੰ। ਹੂੰ।
ਤਾਂ ਗੱਲ ਇਹ ਆ ਕਿ ਉਹ ਫਿਰ ਐਂ ਵਹਿੰਦੇ, ਅੱਖਾਂ ਲਾਲ
ਹੂੰ।
ਤੇ ਚਿਹਰੇ ਐਂ, ਮਤਲਬ ਕਿ ਜਿੱਦਾਂ ਨਾ ਭੁੱਜੀ ਰੋਟੀ ਹੁੰਦੀ ਆ, ਬਸ ਐਂ ਵਹਿੰਦੇ ਵੀ ਹੁਣ ਨਾ ਪਾਰ ਹੀ ਕਰ ਦਿਆਂਗੇ। ਤਾਂ ਫਿਰ ਹੱਥ ਜੋੜ ਕੇ ਆਖੀਦਾ ਕਿ ਜਾ ਵੀਰੇ, ਕਿਸੇ ਹੋਰ ਚ ਵੱਜ ਲਾ ਭਰਾਵਾ।
ਹੂੰ।
ਹੈਂ, ਗੱਲ ਇਹ ਆ ਕਿ ਬਹੁਤ ਬੁਰਾ ਹਾਲ ਹੈ ਜੀ।
ਪਰ ਹਾਲ ਮੰਦੇ ਨੇ, ਹਾਲ ਮੰਦੇ ਨੇ ਬਹੁਤ। ਹੈਰੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ, ਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਨਾਲ ਜੁੜੇ ਹੋਏ ਨੇ। ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਲੁਧਿਆਣੇ ਤਾਂ ਕਹਿੰਦੇ ਹਰ ਦੂਜੀ ਗਲੀ ਦੇ ਮੋੜ ਤੇ ਚਿੱਟੇ ਦੇ ਟੀਕੇ ਆਮ ਵੇਖਣ ਨੂੰ ਮਿਲ ਜਾਂਦੇ। ਲਓ ਜੀ ਪ੍ਰਗਟ ਸਿੰਘ ਜੀ, ਇਹ ਤੇ ਹੁਣ ਤੁਹਾਨੂੰ ਪਹਿਲਾਂ ਹੀ ਵੈਸੇ ਤੁਹਾਡੇ ਸਵਾਲ ਤੋਂ ਪਹਿਲਾਂ ਹੀ ਦੱਸਤਾ ਵੀ ਕਿਤੇ ਨਹੀਂ ਜਾਣ ਦੀ ਲੋੜ।